ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਅੱਜ ਵਾਲਾ ਬਲੌਗ ਥੋੜਾ ਸਪੈਸ਼ਲ ਹੈ, ਕੋਈ ਗੈਸਟ ਆ ਰਹੇ ਆ ਆਪਣੇ ਘਰੇ ਹਨਾ। ਤੇ ਪਲੀਜ਼ ਅੱਜ ਵਾਲੀ ਵੀਡੀਓ ਨੂੰ ਫੁੱਲ ਵਾਚ ਕਰ ਲਿਓ। ਤੇ ਆਪਾਂ ਆਏ ਹਾਂ ਲਖਵੀਰ ਕੋਲੇ।
ਤੇ ਵੇਟ ਕਰ ਰਹੇ ਆ ਜੀ ਉਹਨਾਂ ਦੀ।
ਤੇ ਹਾਂ
ਕੁਛ ਕੁ ਤਾਂ ਆਪਣੇ ਸਬਸਕ੍ਰਾਈਬਰ ਆ ਜਿਹੜੇ ਜਾਣਦੇ ਆ, ਕਿਉਂਕਿ ਉਹਨਾਂ ਦੇ ਵੀ ਸਬਸਕ੍ਰਾਈਬਰ ਆਪਣੇ ਵੀ ਸਬਸਕ੍ਰਾਈਬਰ ਆ।
ਹਾਂ,
ਤੇ ਵੇਟ ਕਰ ਰਹੇ ਆ ਜੀ ਉਹਨਾਂ ਦੀ। ਤੇ
ਤੇ ਅੱਜ ਆਪਣੀ ਭੈਣ ਆ ਰਹੀ ਹੈ, ਭੈਣ।
ਸਹੀ ਹੈ।
ਹਾਂ,
ਮੈਨੂੰ ਆਏਂ ਨਹੀਂ ਸਮਝ ਆਉਂਦੀ ਵੀ ਉਹਨੂੰ ਭੈਣ ਕੱਗੇ ਕਿ ਭਰਜਾਈ ਕੱਗੇ, ਕਿਉਂਕਿ ਸਾਡੇ ਗੋਤੀ ਹੈ ਜੀ ਉਹ, ਅਸੀਂ ਚਹਿਲ ਹੀ ਉਹ ਆ ਤੇ ਚਹਿਲ ਹੀ ਆਪਾਂ।
ਸਹੀ ਗੱਲ ਹੈ। ਹਾਂ, ਵੀ ਜਿਹੜੇ ਉਹਨਾਂ ਦੇ ਜਿਹੜੇ ਹਸਬੈਂਡ ਹੈ ਹਨਾ, ਉਹਨਾਂ ਦਾ ਗੋਤ ਵੀ ਚਹਿਲ ਹੈ ਤੇ ਸਾਡਾ ਗੋਤ ਵੀ ਚਹਿਲ ਹੈ, ਉਹ ਤਾਂ ਸਾਡੇ ਭਰਾ ਹੀ ਲੱਗੇ।
ਭਰਾ ਲੱਗਿਆ ਉਹ ਤਾਂ ਸਾਡਾ ਫਿਰ ਉਹਨੂੰ।
ਹਾਂ, ਤੇ ਹੁਣ ਸਾਨੂੰ ਕਮੈਂਟਾਂ 'ਚ ਦੱਸੋ ਵੀ ਹਨਾ ਅਸੀਂ ਕੀ ਕਹੀਏ ਉਹਨਾਂ ਨੂੰ, ਕੀ ਕਹਿ ਕੇ ਬੁਲਾਇਆ ਕਰੀਏ।
ਹਾਂ।
ਵੈਸੇ ਤਾਂ ਅਸੀਂ ਭੈਣ ਹੀ ਕਹਿ ਦਿੰਦੇ ਹੁੰਨੇ।
ਹੂੰ ਹੂੰ।
ਤੇ ਮੈਂ ਹੁਣੀ ਆਈ ਸੀ ਢਾਣੀ, ਲਖਵੀਰ ਕਹਿੰਦੀ, ਉਹ ਦੀਦੀ ਕਹਿੰਦੀ ਵੀ ਤੁਸੀਂ ਢਾਣੀ 'ਚ ਹੀ ਆ ਜਾਓ ਰਮਨ। ਚਲੋ।
ਕਿਉਂਕਿ ਉਹਨਾਂ ਨੇ ਦੂਰ ਜਾਣਾ ਜੀ ਬਹੁਤ ਜ਼ਿਆਦਾ ਆ, ਬਠਿੰਡੇ ਤੋਂ ਬਾਹਰ ਆ ਉਧਰ, ਮਹਿਮਾ ਬਲਾੜ ਤੋਂ ਆਏ ਆ, ਦੂਰ ਬਹੁਤ ਹੈ।
ਹਾਂ,
ਤੇ ਸਫ਼ਰ ਦਾ ਕੰਮ ਹੈ, ਪਹਿਲਾਂ ਵੀ ਵਿਚਾਰੇ ਉਧਰੋਂ ਸਫ਼ਰ ਕਰਕੇ ਆਏ ਆ, ਉਹ ਰਾਜਸਥਾਨ ਗਏ ਸੀ, ਉਹਨਾਂ ਦੀ ਰਿਸ਼ਤੇਦਾਰੀ ਹੈ ਰਾਜਸਥਾਨ।
ਕਾਫੀ ਦੂਰ ਗਏ ਸੀ। ਹਾਂ
ਤੇ ਤਾਂ ਕਰਕੇ ਫਿਰ ਆਪਣੇ ਕੋਲ ਚੱਲ ਜਿੰਨਾ ਟਾਈਮ ਵੀ ਲਾ ਕੇ ਜਾਣਗੇ ਭੈਣ, ਫਿਰ ਤਾਂ ਕਰਕੇ ਕਹਿਤਾ ਉਹਨਾਂ ਨੇ, ਕਹਿੰਦਾ ਵੀ ਭੈਣ ਨੂੰ ਇੱਥੇ ਬੁਲਾ
ਜਸ਼ਨ, ਜਸ਼ਨ।
ਹਾਂ, ਵੀ ਮੈਨੂੰ ਕਹਿੰਦੇ ਰਮਨ ਤੂੰ ਇੱਥੇ ਹੀ ਆ ਜੀ।
ਲਓ।
ਮੈਂ ਕਿਹਾ ਠੀਕ ਹੈ, ਮੈਂ ਤਾਂ ਕੋਈ ਗੱਲ ਨਹੀਂ ਆ ਜੂੰਗੀ। ਤੇ ਬਾਕੀ ਜੀ ਬਲੌਗ ਨਾਲ ਬਣੇ ਰਹੋ, ਆਪਾਂ ਨਾਲ ਦੀ ਨਾਲ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹੂੰ। ਤੇ ਬਾਕੀ ਕਹਿ ਦੇ ਜਿਹੜੇ ਨਵੇਂ ਸਬਸਕ੍ਰਾਈਬਰ ਤੇ ਨਾਲ ਜੁੜੇ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ ਬਾਕੀ ਜੀ ਹਨਾ, ਜਿਹੜੇ ਜਿਹੜੇ ਆਪਣੇ ਚੈਨਲ ਨਾਲ ਨਵੇਂ ਸਬਸਕ੍ਰਾਈਬਰ ਜਾਂ ਆਪਣੇ ਸ਼ੁਰੂ ਤੋਂ ਜੁੜੇ ਹੋਏ ਆ ਹਨਾ, ਤਾਂ ਭੈਣ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜੀ। ਸਹਾਰਨ ਫੈਮਿਲੀ ਇਹਨਾਂ ਦੇ ਚੈਨਲ ਦਾ ਨਾਮ ਹੈ,
ਹਾਂਜੀ, ਸਹਾਰਨ famlivlog।
Blog. ਹਾਂ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪਲੀਜ਼ ਆਪਣੇ ਚੈਨਲ ਨਾਲ ਵੀ ਸਪੋਰਟ ਬਣਾਓ।
ਜਾਣ ਕੇ ਹਲਾਈ ਇਹਨੂੰ।
ਤੇ ਬਾਕੀ ਜੀ ਕੋਈ ਨਾ YouTube ਵੱਲੋਂ ਕੋਈ ਪਿੱਛੋਂ ਹੀ ਆਫ ਹੋਇਆ ਪਿਆ। ਬਾਕੀ ਤੁਸੀਂ ਨਾ ਉਹ ਕਰਿਆ ਕਰੋ ਸਾਰੇ ਜਣੇ, ਇੱਕ ਬੈਲ ਘੰਟੀ ਦਾ ਬਟਨ ਹੁੰਦਾ, ਤੁਸੀਂ ਉਹ ਪ੍ਰੈਸ ਕਰਕੇ ਰੱਖਿਆ ਕਰੋ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ, ਕਿਉਂਕਿ ਫਿਰ ਐਂ ਹੁੰਦਾ ਜਿਵੇਂ ਆਪਾਂ ਬਲੌਗ ਅਪਲੋਡ ਕਰਤਾ ਨਾਲ ਦੀ ਨਾਲ
ਹਾਂਜੀ,
ਜਾਣ ਕੇ ਕਰਦੇ ਨਾ।
ਨੋਟੀਫਿਕੇਸ਼ਨ ਆ ਜਾਂਦਾ। ਹੁਣ ਕਈਆਂ ਨੇ ਹੁਣ ਜਿਵੇਂ ਉਹ ਘੰਟੀ ਦਾ ਬਟਨ ਉਹ ਨਹੀਂ ਪ੍ਰੈਸ ਕਰਿਆ ਤੇ ਫਿਰ ਉਹ ਨੋਟੀਫਿਕੇਸ਼ਨ ਜਾਂਦਾ ਨਹੀਂ ਜੀ।
ਹਾਂ ਵੀ ਪ੍ਰੈਸ ਕਰਿਆ। ਹਾਂਜੀ,
ਹੁਣ ਕੋਈ YouTube ਵੱਲੋਂ ਕੋਈ ਸਿਸਟਮ ਥੋੜਾ ਜਿਹਾ ਡਾਵਾਂਡੋਲ ਹੋਇਆ ਪਿਆ, ਨੋਟੀਫਿਕੇਸ਼ਨ ਨਹੀਂ ਪਹੁੰਚਦਾ।
ਹਾਂ, ਤਾਂ ਕਰਕੇ ਨਾ ਵਿਊ ਬਹੁਤ ਘੱਟ ਆਉਣ ਲੱਗ ਗਏ, ਮਤਲਬ ਕਿ ਅੱਧ ਚ ਰਹਿ ਜਾਂਦੇ ਵਿਊ। ਤੇ ਅੱਗੇ ਬਹੁਤ ਵਧੀਆ ਵਿਊ ਆਉਂਦੇ ਹੁੰਦੇ ਸੀਗੇ ਤੇ ਵਧੀਆ ਸੀ ਹਨਾ। ਚਲੋ ਐਂ ਸੀ ਵੀ ਕੋਈ ਆਪਦੇ ਹਨਾ ਵੀ ਚਲੋ ਡਾਲਰ ਵਗੈਰਾ ਜੁੜ ਰਹੇ ਸੀ, ਚਲੋ ਵਧੀਆ ਆਪਦੇ ਹਨਾ। ਤੇ ਚਲੋ ਜੀ ਆਪਾਂ ਫੇਰ ਮਿਲਦੇ ਆ, ਤੇ ਭੈਣ ਦੀ ਵੇਟ ਕਰੀ ਜਾਂਦੇ ਆਪਾਂ ਤੇ ਬੈਠੇ ਆਂ, ਤੇ ਫਿਰ ਆਪਾਂ ਤੁਹਾਨੂੰ ਭੈਣ ਨਾਲ ਮਿਲਾਵਾਂਗੇ ਨਾਲ ਦੀ ਨਾਲ। ਹੋਰ ਸਟਾਰਟ ਕਰ ਲਿਆ ਵਲੌਗ?
ਹਾਂਜੀ।
ਓਹੋ ਹੋ, ਸਾਡਾ ਬਲੌਗਰ ਤਾਂ ਹੋਣਾ ਹੈ।
ਨਵ ਲਾਉਣਾ ਜੀ।
ਪਤਾ ਨਹੀਂ ਯਾਰ, ਕਿਸੇ ਦਾ ਪਤਾ ਨਹੀਂ।
ਕਿਵੇਂ ਆ ਮੇਰਾ ਪੁੱਤ? ਨਹੀਂ ਸਾਡਾ ਕਿਊਟੂ ਮਿੱਟੂ ਕਿਵੇਂ ਆ?
ਕਿਵੇਂ ਜਸ਼ਨ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਕਿਵੇਂ ਆ ਨਬੂ?
ਕਿਵੇਂ ਸਮਰੀਤ?
ਠੀਕ ਆ ਪੁੱਤ? ਕਿਵੇਂ ਠੀਕ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਆ ਓਏ?
ਜਸ਼ਨ ਨੇ ਟਰੈਕਟਰ ਨਾ ਉਧਰ ਲਾ ਦੇ।
ਕੀ ਹੈ?
ਆ ਜਾਓ ਦੀਦੀ, ਆ ਜਾਓ, ਆ ਜਾਓ, ਕੋਈ ਨੀ,
ਕਿੱਥੇ?
ਹੈਂ?
ਕੋਈ ਨੀ।
ਇਹਨੂੰ ਬਾਹਰ ਲਾ ਦੇ, ਕੁਛ ਨਹੀਂ ਲਾਣੀ।
ਅਸੀਂ ਤਾਂ ਜਾਗਦੀ ਬੈਠੇ ਵੇਟ ਕਰੀ ਜਾਂਦੇ ਕਿਹੜਾ
ਹਾਂ, ਇੱਥੇ ਸ਼ਾਮੇ ਕਰ।
ਆ ਜਾਓ ਬਾਈ ਜੀ, ਆਇਆਂ ਨੂੰ।
ਕਦੋਂ ਦੀ ਵੇਟ ਕਰੀ ਜਾਂਦੇ ਆ ਦੀਦੀ, ਕਦੋਂ ਆਉਣਗੇ, ਕਦੋਂ ਬੰਦ ਕਰ ਦੇ ਨੀ ਭੈਣੇ, ਮੇਰੇ ਤਾਂ ਬੋਲਦਾ ਤੂੰ ਬੋਲਦਾ ਹੀ ਨਹੀਂ।
ਨਵ ਵੀਡੀਓ ਵੀਡੀਓ 'ਚ ਤਾਂ ਬਾਵਾ ਲੱਗਦੀ ਆ ਨਾ ਨਵ ਵੱਡੀ ਸਾਰੀ,
ਬੱਲੇ ਨਹੀਂ, ਬਾਹਲੀ ਸਿਆਣੀ ਹੈ ਤੇ ਕਿਊਟ ਪੁੱਤ ਹੈ ਤਾਂ। ਕਿਹੜੀ ਕਲਾਸ ਚ ਪੜਦਾ?
ਹੁਣ ਛੋਟੀ ਜਿਹੀ ਲੱਗਦੀ ਹੈ।
ਇਹ ਸਿਰ ਤੋਂ ਹੀ ਹੈ ਜੀ।
ਹਾਂ, ਸਹੀ ਹੈ।
ਵਧੀਆ ਪੜਦਾ।
ਭੈਣ ਹੋਰੀ ਸਾਡੇ ਭੈਣੇ ਆਪਾਂ ਨੂੰ ਮਿਲਣ ਆਏ ਆ,
ਪਿੰਡ 'ਚ ਕਿਸੇ ਨਾ ਕਿਸੇ ਨਾਲ ਉਹਨਾਂ ਦੀ ਲੜਾਈ ਹੁੰਦੀ ਹੁੰਦੀ ਆ, 8-10 ਦਿਨ ਤਾਂ ਮਸਾਂ ਹੀ ਟੱਪਦੇ ਆ ਉਹਨਾਂ ਦੇ ਸੁੱਕੇ।
ਸਤਿ ਸ਼੍ਰੀ ਅਕਾਲ ਜੀ।
ਲੜਾਈ ਵੀ ਬਾਹਲੀ ਗੰਦੀ ਹੈ ਬਾਈ ਉਹਨਾਂ ਦੀ।
ਚਾਹ ਪਾਣੀ ਪੀ ਰਹੇ ਆ ਆਪਾਂ,
ਖਾਸੇ ਘਰ ਆ ਸਾਡੇ ਸ਼ਹਿਰਾਂ ਦੇ ਹੁੰਦੇ ਹੁੰਦੇ ਆ।
ਫਿਰ ਮਿਲਦੇ ਜੀ ਆਪਾਂ ਸ਼ਾਰਟ।
ਸਾਰੀਆਂ ਜਾਤਾਂ, ਸਾਰੀਆਂ A to Z, ਕੋਈ ਮਰਜ਼ੀ ਪੁੱਛ ਲਓ, ਉਹੀ ਹੈ।
ਹਾਂ।
ਔਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੈ।
ਹਾਂ, ਮੇਰੀ ਸਹੇਲੀ ਸੀ ਅੱਗੇ, ਉਹ ਕਰਾਉਂਦੀ ਸੀ ਮੇਰਾ ਇੱਥੇ ਰਿਸ਼ਤਾ।
ਹੂੰ
ਅੱਗੇ ਜਦੋਂ ਅੱਡੇ ਤੇ ਆਏ ਵੀ ਸਾਰੇ ਹਰਿਆਣਵੀ ਜਿਹੇ ਬੈਠੇ ਨਾ, ਮੈਂ ਕਿਹਾ ਹਾਏ ਮੇਰਾ ਇੱਥੇ ਹੋ ਜਾਂਦਾ ਸੀ।
ਤੇ ਸ਼ਹਿਰ ਵੀ ਮੌਜ ਮਾਰਦੀ।
ਵਧੀਆ ਦੀਦੀ।
ਇਹ ਸੰਜੋਗ ਹੁੰਦੇ ਨੇ।
ਹਾਂ।
ਸਾਡੇ ਵਿਆਹ ਜਦੋਂ ਸਾਡਾ ਹੋਇਆ ਤੇ ਡੈਡੀ ਰਿਸ਼ਤਾ ਕਰਨ ਆਏ, ਸਾਨੂੰ ਦੱਸਿਆ ਕਿ ਵੀ ਔਡਾ ਜਾਂਦੇ ਆ ਮੁੰਡੇ ਦੇਖਣ। ਸਾਨੂੰ ਨਾ ਹੀ ਨਹੀਂ ਪਤਾ ਸੀ ਪਿੰਡ ਦਾ, ਨਾਲੇ ਆਹ 10-15 ਕਿਲੋਮੀਟਰ ਦੂਰ ਹੈ।
ਹਾਂ, ਤੁਹਾਡਾ ਪਿੰਡ ਨੇੜੇ।
ਔਡਾ ਦਾ ਪਹਿਲੀ ਵਾਰ ਨਾਂ ਸੁਣਿਆ ਸੀ।
ਹਾਂ।
ਇੱਕ ਸਾਡਾ ਗੋਤ ਇਹੋ ਜਿਹਾ ਸਹਾਰਨ, ਤੇ ਉਹਦਾ ਵੀ ਸਮਝ ਨਹੀਂ ਆਉਂਦਾ ਵੀ ਇਹ ਕਿਹੜੇ ਜਾਤ ਚੋਂ ਆ ਗਏ, ਜੱਟ ਹੈਗੇ।
ਹਾਂ, ਉੱਥੇ ਵੀ ਕੋਈ ਨਹੀਂ ਲੈਣ ਦੇਣ ਕਰਨਾ।
ਨਹੀਂ ਨਿੱਕੀ ਕਿੱਧਰ ਗਈ?
ਬਸ ਇੱਕ ਨੂੰ ਬਹੁਤ ਹੈ।
ਨਹੀਂ ਨਹੀਂ
ਆਂਟੀ ਰਹਿਣ ਦੋ।
ਨਹੀਂ, ਇੱਕ ਥਾਂ ਬਹੁਤ ਆ ਜੀ, ਬਸ ਕਾਹਦੇ ਵਾਸਤੇ।
ਬੜਾ ਵਧੀਆ ਲੱਗਿਆ ਦੀਦੀ ਤੁਸੀਂ ਆਏ।
ਹੋਰ ਮੈਨੂੰ ਤਾਂ ਆਪ
ਛੱਲੀਆਂ ਦੀਦੀ ਕੇ ਆਪਦੇ ਵਾਧੂ ਵਾਧੂ, ਇਹਨਾਂ ਦੇ ਹੈਗੀ ਆ ਮੱਕੀ।
ਸਾਡੇ ਤਾਂ ਵਾਧੂ।
ਨਹੀਂ ਨਹੀਂ ਦੀਦੀ, ਕਾਸੇ ਦੀ ਲੋੜ ਨਹੀਂ।
ਨਹੀਂ, ਕਿਉਂ ਨਹੀਂ ਦੇਣਾ, ਇੱਕ ਹੋਰ ਦੇ ਦੋ।
ਨਾ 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 ਨਾ, ਫਿਰ ਵੀ
ਨਹੀਂ ਨਹੀਂ, ਰਹਿਣ ਦੋ, ਪੈਸਿਆਂ ਨੂੰ ਕੀ ਹੈ। ਨਹੀਂ ਦੀਦੀ,
ਨਹੀਂ,
ਫੇਰ ਕੀ? ਨਾ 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 ਨਾ।
ਨਹੀਂ ਨਹੀਂ, ਫਿਰ ਸੋਨੂੰ ਅਸੀਂ ਕੀ ਦਿੱਤੇ।
ਕੋਈ ਨਹੀਂ, ਕੋਈ ਨਹੀਂ। ਨਹੀਂ ਕੋਈ ਨਹੀਂ, ਫਿਰ ਕੀ ਹੈ।
ਲੋੜੀ
ਕਿਉਂ ਨਹੀਂ ਲੋੜ।
ਕਿਉਂ ਨਹੀਂ?
ਸਕੂਲ ਜਾਂਦਾ ਚੀਜੀ ਖਾ ਲਈ। ਫੜ ਫੜ ਫੜ।
ਨਹੀਂ ਨਹੀਂ ਦੀਦੀ, ਆਏ ਨਾ ਕਰੋ, ਧੱਕਾ ਹੀ ਹੈ ਤਾਂ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਜੀ ਤੁਸੀਂ ਆਏ।
ਤਿੰਨ ਬਲੌਗਰ।
ਤਿੰਨ ਬਲੌਗਰ ਹੋ ਗਏ। ਠੀਕ ਹੈ ਦੀਦੀ,
ਹਾਂ ਠੀਕ।
ਤਿੰਨ
ਆ ਜਾਇਆ ਕਰੋ
ਠੀਕ ਆ, ਆ ਜਾਓ ਹੁਣ ਜਦੋਂ ਬਠਿੰਡੇ ਆਏ।
ਬਲੌਗਰ ਇਕੱਠੇ ਹੋ ਗਏ,
ਆਵਾਂਗੇ। ਸਹੀ ਗੱਲ ਹੈ।
ਤਿੰਨ ਬਲੌਗਰ ਇਕੱਠੇ ਹੋ ਗਏ। ਮੈਂ ਦੀਦੀ ਹੁਣ ਨਹੀਂ ਦੱਬਦੇ।
ਹੁਣ ਕਿੱਥੇ ਦੱਸਦੇ ਆ।
ਸਾਰਾ ਸਵਾਬ ਹੁੰਦਾ ਐਵੇਂ ਕਹਦੇ।
ਸਹੀ ਹੈ, ਸਹੀ ਹੈ।
ਹਾਂ, ਕੁਦਰਤੀ ਜਾਣ ਬਣਿਆ ਸਾਡਾ ਤਾਂ।
ਜਾਣ ਬਣਿਆ ਤਾਂ ਤੁਸੀਂ ਆਏ ਹਨਾ।
ਸਹੀ ਗੱਲ।
ਹਾਂ।
ਬਹੁਤ ਜ਼ਿਆਦਾ ਖੁਸ਼ੀ ਹੋਈ ਸੱਚੀ ਮੈਂ
ਹੋਰ ਮੈਨੂੰ ਤਾਂ ਬਾਅਦ ਜਦੋਂ ਮੈਨੂੰ ਇਹਨਾਂ ਨੇ ਰਾਜਸਥਾਨ ਦਾ ਕਿਹਾ, ਮੈਂ ਉਹਦਾ ਤਾਂ ਬਾਅਦ ਵਿੱਚ ਸੋਚਿਆ, ਮੈਂ ਕਿਹਾ ਪਹਿਲਾਂ ਦੀਦੀ ਵਰਗਿਆਂ ਕੋਲੇ ਜਾਵਾਂਗੇ।
ਰਹਿ ਜਾ ਸਮਰੀਤ, ਸਾਡੇ ਕੋਲ ਰਹਿ ਜਾ ਪੁੱਤ। ਸਾਡੇ ਬਹੁਤ ਆਉਂਦੇ ਆ।
ਹਾਂ,
ਤਿੰਨ ਕੁੜੀਆਂ ਹੋਰ ਹੋਊਗਾ, ਹੋਰ ਰਹਿ ਪਾ ਪੁੱਤ ਸਾਡੇ ਕੋਲ ਹੈ।
ਸਹੀ ਹੈ। ਰਹਿਣਾ ਰਹਿਣਾ
ਠੀਕ ਹੈ।
ਮੀਂਹ ਚ ਨਹਾਇਆ ਕਰਾਂਗੇ ਆਪਾਂ ਸਾਰੇ ਇੱਕੋ ਜਿਹੇ ਆ।
ਕੋਈ ਨਹੀਂ ਜੀ, ਕਦੇ ਕੱਢਿਓ ਟਾਈਮ ਤੁਸੀਂ ਵੀ, ਠੀਕ ਹੈ।
ਕੋਈ ਨਹੀਂ, ਕੋਈ ਨੀ ਜ਼ਰੂਰ।
ਠੀਕ ਹੈ ਜੀ, ਆ ਜਾਇਓ ਜ਼ਰੂਰ ਜਦੋਂ ਮਲੋਟ ਵੱਲ ਆਏ।
ਨਾ ਕੋਈ ਨਹੀਂ, ਆਵਾਂਗੇ, ਨਹੀਂ ਆਵਾਂਗੇ।
ਕੋਈ ਨਹੀਂ, ਬਠਿੰਡੇ ਲੈ ਜਾਂਗੇ।
ਕੋਈ ਨੀ, ਕੋਈ ਨੀ, ਤੁਸੀਂ ਆਵਾਂਗੇ ਜ਼ਰੂਰ।
ਆ ਜਾਓ ਕਿਤੇ ਮਾਰ ਲਓ ਜਿਹੜਾ।
ਠੀਕ ਹੈ ਵੀਰੇ, ਠੀਕ ਹੈ। ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਸਾਰਿਆਂ ਨੂੰ ਸੱਚੀ।
ਧੰਨਵਾਦ ਦੀਦੀ ਹਨਾ ਮਿਲ ਕੇ ਗਏ ਸਾਨੂੰ।
ਸਾਨੂੰ ਤਾਂ ਐਂ ਜੇ ਲੱਗੇ ਨੀ ਉੱਪਰੇ ਜਮਾਂ ਵੀ, ਐਂ ਚ ਬਲੌਗ ਦੇਖਦੇ ਨਾ ਐਂ ਲੱਗਦਾ ਵੀ ਆਪਦੇ ਹੀ ਹੋ।
ਤਾਂ ਇਹ ਤਾਂ ਮੈਨੂੰ ਨਹੀਂ ਲੱਗਿਆ ਉੱਪਰ ਆਇਆ ਤਾਂ ਮੈਂ ਕਿਹਾ ਆਪਾਂ ਤਾਂ ਜਾਵਾਂਗੇ ਵੇਖਾਂਗੇ।
ਹਾਂ ਹਾਂ, ਸਹੀ ਹੈ ਬਹੁਤ।
ਨਹੀਂ ਨਹੀਂ, ਵਧੀਆ ਕਰਿਆ ਤੁਸੀਂ ਆ ਗਏ, ਬਹਾਨੇ ਨਾਲ ਮਿਲ ਗਏ।
ਆ ਜਾਓ ਹੁਣ ਤੁਸੀਂ ਵੀ ਮਾਰ ਲਓ ਗੇੜਾ।
ਨਾ ਨਾ ਨਾ। ਹੁਣ ਕਿਹੜੇ ਪਾਸੇ ਦੀ ਜਾਓਗੇ ਤੁਸੀਂ?
ਬਸ ਆਈ ਅਸੀਂ।
ਨਹੀਂ, ਬਠਿੰਡੇ ਜਾਣਾ?
ਹਾਂ, ਬਠਿੰਡੇ ਜਾਣਾ।
ਆਵੇਂ ਦੱਬ ਨਹੀਂ ਜਾਣਗੇ।
ਐ ਇੱਥੋਂ ਐ ਸਿੱਧਾ ਭਾਗ ਜੀ, ਕਿਸੇ ਪਾਸੇ ਨਾ ਮੁੜੀ, ਮੇਨ ਰੋਡ ਤੇ ਚੜ ਜੇ।
ਹਾਂ ਹਾਂ ਹਾਂ।
ਮੇਨ ਰੋਡ ਤੋਂ ਤਾਂ ਕਨੈਕਟਰ ਸਾਈਡ ਮੋੜ ਦੇ ਜਿਹੜੀ ਡੱਬ ਵਾਲੀ
ਬਸ ਉਹ ਗਾਂਹ ਕੱਟ ਹੋ ਜੂਗਾ।
ਹਾਂ, ਚਲੋ ਆਹ ਸੜਕ ਸਿੱਧੀ ਜਾਈ।
ਅਸੀਂ ਚੋਰ ਮਾਰ ਵੀ ਚੋਰ ਮਾਰ ਮੱਥਾ ਟੇਕ ਕੇ ਜਾਣਾ ਪਹਿਲਾਂ ਚੋਰ ਮਾਰ।
ਹਾਂ, ਚੋਰ ਮਾਰ ਤੇ ਜਮਾ ਵਿੱਚ ਦੀ ਜਾਈ।
ਹਾਂ ਹਾਂ।
ਮੈਂ ਤਾਂ
ਬਹੁਤ ਗਰਮੀ।
ਕੀ ਕੁਛ ਕਰੂਗਾ ਰੱਬ ਹਨਾ।
ਉਧਰ ਉਧਰ ਸਾਰੇ ਜਾਂਦੇ ਆ।
ਉਧਰ ਕਰੋ।
ਤਾਂ ਉਹ ਹਜੇ ਵੀ ਵੀਡੀਓ ਬਣਾ ਰਹੇ ਆ। Bye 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 bye.
Bye bye.
ਚਲੋ।
ਲਓ ਜੀ, ਆਪਾਂ ਲੱਗ ਗਏ ਭਾਂਡੇ ਮਾਂਜਣ ਤੇ ਅਸੀਂ ਬਾਵਾ ਮੈਂ ਨਾ ਮਤਲਬ ਅੱਜ ਭੈਣ ਆਈ ਸੀਗੀ ਤੇ ਬਾਕੀ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ ਨਾ, ਤੇ ਵੀਡੀਓ ਨੂੰ ਦੇਖ ਲਿਓ ਤੁਸੀਂ। ਤੇ ਇੰਨੇ ਕੁ ਨਾਈਸ ਹੈ ਨਾ ਭੈਣ, ਵੀਰਾ ਵੀ ਬਹੁਤ ਵਧੀਆ, ਬੇਟੀਆਂ ਵੀ ਬਹੁਤ ਵਧੀਆ, ਇੰਨੇ ਕੁ ਵਧੀਆ ਸੁਭਾਅ ਦੀ ਮਾਲਕ ਹੈ ਭੈਣ। ਤੇ ਵੇਖ ਲਓ ਸਾਡੇ ਕੋਲੇ ਘੰਟਾ 2 ਘੰਟੇ ਵਾਂਗੂ ਬੈਠੇ ਰਹੇ ਆ ਤੇ ਇੰਨੀਆਂ ਸੋਹਣੀਆਂ ਗੱਲਾਂ ਮਾਰੀਆਂ ਨਾ, ਵਧੀਆ ਮੋਹ ਕਰਨ ਵਾਲੇ ਇਨਸਾਨ ਨੇ ਵਧੀਆ। ਤੇ ਸਾਨੂੰ ਅੱਜ ਹਨਾ ਦੀਦੀ ਮਿਲ ਕੇ ਗਏ ਤੇ ਚਲੋ ਤੁਹਾਨੂੰ ਦੱਸ ਹੀ ਦਿੰਦੇ ਹਾਂ ਨਾ, ਚਹਿਲ ਬਲੌਗਸ ਵਾਲੀ ਦੀਦੀ ਹੈ ਇਹ ਤੇ ਬਠਿੰਡੇ ਤੋਂ ਪਰੇ ਰਹਿ ਗਿਆ ਇਹਨਾਂ ਦਾ ਪਿੰਡ। ਤੇ ਉਹ ਮਤਲਬ ਲਖਵੀਰ ਨਾਲ ਗੱਲ ਹੋਈ ਸੀ, ਮੇਰੇ ਕੋਲ ਤਾਂ ਉਹਨਾਂ ਦਾ WhatsApp number ਹੈ ਨਹੀਂਗਾ, ਮਤਲਬ ਮੇਰੇ ਨਾਲ ਤਾਂ ਇਕੱਲਾ ਇੰਸਟਾ ਤੇ ਐਡ ਆ ਉਹ। ਤੇ ਲਖਵੀਰ ਨਾਲ ਗੱਲ ਹੋਈ ਸੀ ਤੇ ਵੀ ਇੱਧਰ ਉਹ ਨਾ ਰਾਜਸਥਾਨ ਚ ਆਪਦੇ ਰਿਸ਼ਤੇਦਾਰੀ ਚ ਆਏ ਸੀ ਕਿਤੇ ਮਿਲਣ। ਤੇ ਫਿਰ ਲਖਵੀਰ ਨਾਲ ਮਤਲਬ ਜਦੋਂ ਅਸੀਂ ਉਹਨਾਂ ਦਾ ਬਲੌਗ ਦੇਖਿਆ, ਫਿਰ ਲਖਵੀਰ ਨੇ ਮੈਸੇਜ ਕਰਿਆ, ਕਹਿੰਦੀ ਦੀਦੀ ਸਾਡੇ ਪਿੰਡ ਕੋਲ ਦੀ ਟੱਪ ਕੇ ਤੁਸੀਂ। ਤੇ ਮੁੜ ਕੇ ਉਹ ਭੈਣ ਕਹਿੰਦੀ ਨਹੀਂ ਨਹੀਂ ਜ਼ਰੂਰ ਆਵਾਂਗੇ ਲਖਵੀਰ, ਤੁਹਾਨੂੰ ਮਿਲ ਕੇ ਜਾਵਾਂਗੇ, ਵੀ ਕੋਲੋਂ ਥੋੜ੍ਹੀ ਮੁੜਦੇ ਆ ਹਨਾ। ਤੇ ਫਿਰ ਉਹ ਭੈਣ ਆਈ ਹਨਾ, ਵੀਰਾ ਆਇਆ ਨਾਲ ਤੇ ਇੱਕ ਉਹਨਾਂ ਦੇ ਹੋਰ ਸੀਗਾ ਚਾਚੇ ਦਾ ਬੇਟਾ ਸੀਗਾ, ਸਕੇ ਹੀ ਸੀ ਉਹਨਾਂ ਦੇ, ਤੇ ਆਪਣੇ ਕੋਲੇ ਆ ਕੇ ਗਏ ਅੱਜ ਹਨਾ, 2 ਘੰਟੇ ਵਾਂਗੂ ਲਾ ਗਏ। ਤੇ ਬਹੁਤ ਵਧੀਆ ਸੁਭਾਅ ਦੀ ਹੈ ਭੈਣ ਤੇ ਬਲੌਗਿੰਗ ਕਰਦੀ ਹੈ ਹਨਾ, ਉਹਨਾਂ ਦਾ ਵੀ ਚੈਨਲ ਹੈ। ਤੇ ਬੁਟੀਕ ਉਹਨਾਂ ਨੇ ਮਤਲਬ ਕੱਪੜੇ ਦੀ ਵੀ ਹਨਾ, ਬੁਟੀਕ ਹੀ ਸਮਝ ਲਓ ਇੱਕ ਤਰ੍ਹਾਂ ਦੀ, ਕੱਪੜਾ ਵਗੈਰਾ ਵੀ ਸੇਲ ਕਰਦੇ ਆ ਉਹ ਹਨਾ ਆਪਦੀ ਪੇਮੈਂਟ 'ਚ, ਮਤਲਬ ਜੋ ਵੀ ਉਹਨਾਂ ਦੇ ਮਤਲਬ YouTube ਤੋਂ ਪੇਮੈਂਟ ਵਗੈਰਾ ਆਉਂਦੀ ਹੈ ਨਾ, ਉਹਦਾ ਉਹ ਕੱਪੜਾ ਲਿਆ ਕੇ ਤੇ ਉਹ ਮਤਲਬ ਸੇਲ ਕਰਦੇ ਆ ਕੱਪੜਾ। ਤੇ ਵੀ ਮੈਂ ਤਾਂ ਕਹਿੰਦੀ ਹਾਂ ਵੀ ਇੰਨੇ ਕੁ ਵਧੀਆ ਸੁਭਾਅ ਦੇ ਹਨਾ ਵੀਰਾ ਤੇ ਭੈਣ ਹੈ ਵੀ ਜਮਾਂ ਹੀ ਘਮੰਡ ਨਹੀਂ ਸਮਾਂ ਦੀ। ਅਸੀਂ ਕਿਹਾ ਉਹਨਾਂ ਨੂੰ, ਉਹਨਾਂ ਦੇ ਏਸੀ ਵਗੈਰਾ ਸਾਰਾ ਕੁਛ ਲਖਵੀਰ ਹੱਸਣ ਲੱਗ ਗਈ। ਉਹਨਾਂ ਦੀਆਂ ਬੇਟੀਆਂ ਨੂੰ ਕਹਿੰਦੀ, ਕਹਿੰਦੀ ਪੁੱਤ ਸਾਡੇ ਏਸੀ ਹੈ ਨਹੀਂ, ਸਾਡੇ ਤਾਂ ਗਰਮੀ ਵਾਲੀ ਹੈ। ਤੇ ਭੈਣ ਕਹਿੰਦੀ ਫੇਰ ਕੀ ਹੋ ਗਿਆ ਜੇ ਤੁਹਾਡੇ ਏਸੀ ਹੈ ਨਹੀਂ ਤਾਂ ਫੇਰ ਕਿੱਡੀ ਗੱਲ ਹੈ। ਤੇ ਵਿਚਾਰੇ ਇੰਨਾ ਰਿਲੈਕਸ, ਬੇਟੀਆਂ ਵੀ ਐਂ ਬੈਠੀਆਂ ਰਹੀਆਂ ਜਮਾਂ, ਉਹਨਾਂ ਨੇ ਅੱਜ ਵੀ ਨਹੀਂ ਕਰੀ, 2 ਘੰਟੇ ਲਾ ਕੇ ਚਾਹ ਪਾਣੀ ਪੀ ਕੇ ਫੇਰ ਗਏ ਆ।
ਤੇ YouTube ਨੇ ਬਹੁਤ ਕੁਝ ਦੇਤਾ ਜੀ ਸਾਨੂੰ ਤਾਂ ਸੱਚੀ ਮੈਂ ਕਹਿਣੀ ਹੈ ਵੀ ਇੱਕ ਫੈਮਿਲੀ ਬਹੁਤ ਵਧੀਆ ਹਨਾ, ਇੰਨੀਆਂ ਕੁ ਭੈਣਾਂ ਜੁੜੀਆਂ ਹੋਈਆਂ ਆਪਣੇ ਨਾਲ ਤੇ ਵੀ ਸਾਰੇ ਆਪਣੀ ਫੈਮਿਲੀ ਬਣ ਗਏ ਨੇ ਹਨਾ। ਤੇ ਅਸੀਂ ਮੰਨ ਕੇ ਚੱਲੋ ਇੱਕ ਕਰਨ ਦੀ ਗੱਲ ਹੈ ਵੀ ਆਪਾਂ ਉਹ ਭੈਣ ਨੂੰ ਨਹੀਂ ਜਾਣਦੇ ਸੀਗੇ, ਉਹ ਆਪਾਂ ਨੂੰ ਨਹੀਂ ਜਾਣਦੀ ਸੀ ਹਨਾ। ਤੇ ਜੇ ਮਤਲਬ ਲਖਵੀਰ ਨੇ ਚੈਨਲ ਬਣਾਇਆ ਜਾਂ ਮੈਂ ਚੈਨਲ ਬਣਾਇਆ ਹਨਾ, ਚਲੋ ਜਾਣ ਪਛਾਣ ਹੋ ਗਈ ਤੇ ਵੇਖ ਭੈਣ ਆਈ ਮਿਲ ਗਈ ਹਨਾ। ਆਏ ਜਾਏ ਦੀ ਲਿਹਾਜ਼ ਜਾਂ ਰਿਸ਼ਤੇਦਾਰੀ ਕੁਛ ਵੀ ਹੁੰਦੀ ਹੈ। ਤੇ ਜਿਵੇਂ ਆਪਾਂ ਆਪਦੇ ਘਰੇ ਬੈਠੇ ਰਵਾਂਗੇ ਹਨਾ, ਵੀ ਕਿਤੇ ਆਵਾਂਗੇ ਨਾ ਜਾਵਾਂਗੇ ਤੇ ਫਿਰ ਉਹਦਾ ਤਾਂ ਕੋਈ ਹਨਾ ਫਾਇਦਾ ਨਹੀਂ। ਵੀ ਜ਼ਿੰਦਗੀ ਹੈ ਕਹਿੰਦੇ ਜਿਉਂ ਲਓ ਹਨਾ, ਜਿੰਨੀ ਕੁ ਜਿਉਈ ਜਾਂਦੀ ਆ ਆਪਦੇ ਤਰੀਕੇ ਨਾਲ। ਤੇ ਤੁਹਾਨੂੰ ਪਤਾ ਕੁਛ ਨਹੀਂ ਨਾਲ ਜਾਂਦਾ, ਸਾਰਾ ਕੁਛ ਇੱਥੇ ਰਹਿ ਜਾਊਗਾ। ਤੇ ਵਧੀਆ ਲੱਗਿਆ ਭੈਣ ਨੂੰ ਮਿਲ ਕੇ ਹਨਾ, ਬਹੁਤ ਨਾਈਸ ਨੇਚਰ ਦੀ ਭੈਣ ਹੈ। ਤੇ ਆਏ ਭੈਣ ਵਧੀਆ ਫਰੂਟ ਲੈ ਕੇ ਆਏ ਇੰਨੇ ਸਾਰੇ ਹਨਾ, ਆਏ ਨਹੀਂ ਹੈਗਾ ਵੀ ਦੋ ਚਾਰ ਕੇਲੇ ਚੱਕ ਲਏ, ਵਧੀਆ ਪੂਰੇ ਫਰੂਟ ਲੈ ਕੇ ਆਏ। ਤੇ ਵੀ ਚਲੋ ਮਾਣ ਤਾਣ ਹਨਾ ਉਹਨਾਂ ਦਾ, ਕੋਈ ਉਹ ਫਰੂਟਾਂ ਦਾ ਤਾਂ ਕੋਈ ਭੁੱਖਾ ਨਹੀਂ ਹੁੰਦਾ। ਤੇ ਮੰਨ ਕੇ ਚੱਲੋ ਹਨਾ, ਜੇ ਆਪਾਂ ਕਦੇ ਮਿਲਣ ਜਾਵਾਂਗੇ ਤਾਂ ਆਪਾਂ ਵੀ ਖਾਲੀ ਹੱਥ ਥੋੜੀ ਜਾਵਾਂਗੇ, ਜਿੱਦਾਂ ਕਿ ਉਹ ਵਿਚਾਰੇ ਮਾਣ ਤਾਣ ਕਰਕੇ ਗਏ, ਉਦਾਂ ਹੀ ਆਪਾਂ ਮਿਲ ਕੇ ਆਵਾਂਗੇ ਕਦੇ ਨਾ ਕਦੇ ਹਨਾ। ਤੇ ਇੰਨੇ ਸੋਹਣੀ ਆ ਉਹ ਭੈਣ, ਮੈਂ ਤਾਂ ਵੀਡੀਓ 'ਚ ਇਹੀ ਕਹਿਣਾ ਚਾਹੁੰਦੀ ਵੀ ਇੰਨੀ ਕਿਊਟ ਆ, ਇੰਨੇ ਸੋਹਣੇ। ਜਸ਼ਨ ਤੱਕ ਕਹਿੰਦੀ ਮੰਮੀ ਆਂਟੀ ਕਿੰਨੀ ਸੋਹਣੀ ਹੈ, ਤੇ ਬਹੁਤ ਸੋਹਣੀ ਹੈ, ਚਿੱਟਾ ਚਿੱਟਾ ਰੰਗ ਆ ਉਹਨਾਂ ਦਾ ਸੂਟ, ਉਹਨਾਂ ਦੇ ਬਹੁਤ ਹੀ ਜ਼ਿਆਦਾ ਫਿੱਕੇ ਕਲਰ ਦਾ ਪਾਇਆ ਸੂਟ, ਤੇ ਇੰਨੀ ਕੁ ਜ਼ਿਆਦਾ ਸੋਹਣੇ ਲੱਗਣ। ਤੇ ਚਲੋ ਵਾਹਿਗੁਰੂ ਹਨਾ ਕਿਸੇ ਨੂੰ ਤਾਂ ਰੰਗ ਰੂਪ ਬਹੁਤ ਜ਼ਿਆਦਾ ਦਿੰਦਾ ਹਨਾ। ਤੇ ਬਾਕੀ ਹੌਸਲਾ ਹੁੰਦਾ ਇਹ ਚੀਜ਼ ਦਾ। ਵੀਰਾ ਬਹੁਤ ਸਿਆਣਾ ਇੱਕ ਹਨਾ, ਉਹਨਾਂ ਦੇ ਮੰਮੀ ਡੈਡੀ ਸੱਸ, ਤੇ ਬਾਕੀ ਇਹ ਚੀਜ਼ ਦਾ ਵੀ ਬਹੁਤ ਫਰਕ ਹੁੰਦਾ ਜੀ ਹਨਾ, ਜਦੋਂ ਘਰੋਂ ਪਿਆਰ ਸਤਿਕਾਰ ਹਨਾ ਘਰਦਿਆਂ ਦਾ ਸਾਰੇ ਰਿਸ਼ਤਿਆਂ 'ਚੋਂ ਸਪੋਰਟ ਮਿਲਦੀ, ਇਹ ਚੀਜ਼ ਦਾ ਬਹੁਤ ਜ਼ਿਆਦਾ ਫਰਕ ਹੁੰਦਾ, ਬੰਦੇ ਨੂੰ ਹੌਸਲਾ ਹੁੰਦਾ ਹਨਾ। ਕਿੱਥੇ ਬੰਦੇ ਨੇ ਮਤਲਬ ਸਾਰੀ ਉਮਰ ਹੀ ਮੇਰੇ ਵਰਗੀ ਹਨਾ, ਸਾਰੀ ਉਮਰ ਹੀ ਕੱਢ ਦਿੰਦੀ ਹੈ ਹਨਾ, ਪਰੇਸ਼ਾਨੀਆਂ 'ਚ ਹੀ ਨਿਕਲ ਜਾਂਦੀ ਹੈ। ਤੇ ਸੁੱਖ ਨਾ ਮਿਲਣਾ ਹਨਾ, ਕਿਸੇ ਵੀ ਰਿਸ਼ਤੇ 'ਚ ਸੁੱਖ ਨਾ ਮਿਲਣਾ, ਇਕੱਲੇ ਸਾਰਾ ਕੁਝ ਸਾਂਭਣਾ ਤੇ ਔਖਾ ਤਾਂ ਬਥੇਰਾ ਹੋ ਜਾਂਦਾ ਜੀ। ਬਸ ਇੱਕ ਆਏਂ ਆ ਹਨਾ, ਕਹਿੰਦੇ ਹੁੰਦੇ ਜਿਹਦੇ ਹੱਡਾਂ ਨਾਲ ਬੀਤਦੀਆਂ ਕਹਿੰਦੇ ਉਹ ਜਾਣਦਾ ਹੁੰਦਾ ਇਨਸਾਨ, ਹੋਰ ਤਾਂ ਕਿਸੇ ਦੀਆਂ ਮਤਲਬ ਗੱਲਾਂ ਹੀ ਹੁੰਦੀਆਂ ਲੋਕਾਂ ਦੀਆਂ। ਤੇ ਇੰਨੇ ਕੁ ਜ਼ਿਆਦਾ ਦੁੱਖ ਦੇਖ ਲਏ ਹਨਾ ਜ਼ਿੰਦਗੀ 'ਚ ਵੀ ਰੂਹ ਖਤਮ ਹੋ ਗਈ, ਉਹ ਚਿਹਰਾ ਨਹੀਂ ਰਿਹਾ ਕੁਛ ਵੀ ਹਨਾ। ਤੇ ਆ ਕੋਈ ਸ਼ੌਂਕ ਨਹੀਂ ਰਹੇ, ਸਾਰੇ ਮਰ ਗਏ ਸ਼ੌਂਕ, ਕੋਈ ਐਂ ਨਹੀਂ ਲੱਗਦਾ ਹਨਾ ਵੀ ਆਹ ਚੀਜ਼ ਜਾਂ ਹੰਢਾ ਪਾ ਲਈਏ ਜਾਂ ਕੁਛ ਵੀ ਐਂ ਕਰ ਲਈਏ, ਨਾ ਵੀ ਜੀਅ ਨਹੀਂ ਕਰਦਾ। ਇੱਕ ਨੋਰਮਲ ਹੈ ਨਾ ਲੀੜਾ ਕੱਪੜਾ ਚਲੋ ਨੰਗ ਦਾ ਢੱਕਣਾ ਵੀ, ਹੋਰ ਕੋਈ ਇੱਛਾ ਨਹੀਂ ਰਹਿੰਦੀ ਹੁੰਦੀ, ਤੁਹਾਨੂੰ ਪਤਾ ਹੈ ਨਾ। ਤੇ ਚਲੋ ਕਿਸਮਤ ਹੁੰਦੀ ਹੈ ਜੀ ਅੱਡੋ ਅੱਡ ਸਾਰਿਆਂ ਦੀ ਕਿਸਮਤ ਆ, ਭੈਣ ਭਰਾਵਾਂ ਦੀ, ਜਿਵੇਂ ਲਿਖਿਆ ਹੁੰਦਾ ਕਹਿੰਦੇ ਵਾਹਿਗੁਰੂ ਨੇ। ਤੇ ਬਾਕੀ ਜੀ ਖੁਸ਼ ਰਹਿਣਾ ਚਾਹੀਦਾ, ਮੈਂ ਬਹੁਤ ਖੁਸ਼ ਰਹਿੰਦੀ ਹਾਂ ਵੀ ਆਪਾਂ ਇਹ ਚੀਜ਼ ਦਾ ਕਦੇ ਭੋਗ ਹੀ ਨਹੀਂ ਪਾਇਆ ਹਨਾ। ਚਲੋ ਦਿਨ ਚੰਗੇ ਮਾੜੇ ਕਹਿੰਦੇ ਹੁੰਦੇ ਆਉਂਦੇ ਜਾਂਦੇ ਰਹਿੰਦੇ, ਧੁੱਪ ਛਾਂ ਹੁੰਦੇ ਆ ਹਨਾ, ਕਦੇ ਸੁੱਖ ਕਦੇ ਦੁੱਖ ਆਉਂਦੇ ਜਾਂਦੇ ਰਹਿੰਦੇ ਜ਼ਿੰਦਗੀ 'ਚ। ਚਲੋ ਕਦੇ ਨਾ ਕਦੇ ਵਾਹਿਗੁਰੂ ਬਾਂਹ ਫੜੂਗਾ, ਸਾਰਾ ਕੁਝ ਠੀਕ ਹੋ ਜਾਊਗਾ ਹਨਾ, ਹੌਸਲੇ ਹੋ ਜਾਣਗੇ, ਮਤਲਬ ਬੱਚੇ ਪੜ੍ਹ ਲਿਖ ਕੇ ਵੱਡੇ ਹੋ ਜਾਣਗੇ, ਬੱਚਿਆਂ ਦੇ ਕੋਈ ਨੌਕਰੀ ਵਗੈਰਾ ਲੱਗ ਗਏ ਤਾਂ ਸਾਰੇ ਹੌਸਲੇ ਹੀ ਹੌਸਲੇ ਹੈ। ਮੰਨ ਕੇ ਚਲੋ ਜੀ ਬੁਢੇਪਾ ਪਰੇਸ਼ਾਨੀਆਂ 'ਚ ਕੱਢਣਾ ਬਾਹਲਾ ਔਖਾ ਹੈ ਹਨਾ, ਕਿਉਂਕਿ ਉਦੋਂ ਇੱਕ ਤਾਂ ਸਰੀਰ ਤੋਂ ਥੱਕ ਜਾਂਦਾ ਬੰਦਾ, ਉੱਤੋਂ ਮਤਲਬ ਦੁੱਖ ਆਈ ਜਾਣੇ ਉਹ ਬੜੇ ਮੁਸ਼ਕਲ ਹੁੰਦੇ ਆ। ਜਵਾਨੀ 'ਚ ਕਹਿੰਦੇ ਹੁੰਦੇ ਵੀ ਕਿੰਨੇ ਵੀ ਦੁੱਖ ਮਿਲ ਜਾਣ ਆਪਾਂ ਗੋਲਦੇ ਨਹੀਂ ਹਨਾ, ਕਿਉਂਕਿ ਆਪਾਂ ਤੰਦਰੁਸਤ ਹੁੰਦੇ ਹਾਂ, ਜਵਾਨੀ ਹੁੰਦੀ ਹੈ, ਕੋਈ ਪਤਾ ਨਹੀਂ ਲੱਗਦਾ ਦੁੱਖਾਂ ਦਾ ਹਨਾ। ਤੇ ਵੀ ਬੁਢੇਪਾ ਕਹਿੰਦੇ ਕੱਢਣਾ ਦੁੱਖਾਂ 'ਚ ਬਹੁਤ ਔਖਾ ਹੁੰਦਾ। ਚਲੋ ਆਪਾਂ ਤਾਂ ਕਹਿੰਦੇ ਆ ਵੀ ਬੱਚੇ ਸੁੱਖ ਦੇਣ, ਪੜ੍ਹ ਲਿਖ ਜਾਣ ਹਨਾ, ਤੇ ਵੀ ਆਪਦਾ ਬੁਢੇਪੇ ਦੇ ਵੇਲੇ ਤਾਂ ਆਪਾਂ ਨੂੰ ਸੁੱਖ ਮਿਲ ਜੇ ਵੀ ਚਲੋ ਹੁਣ ਤਾਂ ਜਿਵੇਂ ਜ਼ਿੰਦਗੀ ਲੰਘ ਰਹੀ ਹੈ ਠੀਕ ਹੈ, ਵਧੀਆ। ਤੇ ਅੱਜ ਮੇਰਾ ਪੁੱਤ ਬੋਲਦਾ ਹੀ ਨਹੀਂ। ਕਿਵੇਂ ਲੱਗੀ ਜਸ਼ਨ ਤੈਨੂੰ ਆਂਟੀ?
ਬਹੁਤ ਵਧੀਆ।
ਵਧੀਆ ਲੱਗੀ?
ਹੂੰ।
ਤੇ ਜਸ਼ਨਾ ਵੀ ਮੇਰੇ ਨਾਲ ਗਿਆ ਸੀ। ਪ੍ਰੀਤ ਕਹਿੰਦੀ ਮੈਂ ਘਰੇ ਰਹੂੰਗੀ, ਪ੍ਰੀਤ ਗਈ ਨਹੀਂ। ਦਾਲ ਸਬਜ਼ੀ ਕਾਹਦੀ ਬਣਾਵਾਂਗੇ?
ਕਿਸੇ ਦੀ ਵੀ ਬਣਾ ਲਓ।
ਫਿਰ ਵੀ
ਦਲੇ ਛੋਲੇ ਬਣਾ ਲਓ, ਮੂੰਗੀ ਬਣਾ ਲਓ,
ਮੂੰਗੀ ਤਾਂ ਘਰੇ ਤਾਂ ਹੈ ਨਹੀਂ।
ਕੱਦੂ ਬਣਾ ਲਓ,
ਕੜੀ ਖਾ ਲੇਗਾ ਤੂੰ?
ਕੜੀ
ਇਹੀ ਪੰਗਾ ਨਹੀਂ, ਮੇਰੀ ਸਲਾਹ ਸੀ, ਮੈਂ ਕਿਹਾ ਬੇਸਨ ਪਿਆ ਕੜੀ ਬਣਾ ਲੈਂਦੇ।
ਬਣਾ ਲਓ।
ਤੂੰ ਕਾਹਦੇ ਨਾਲ ਖਾਏਂਗਾ ਰੋਟੀ?
ਮੈਂ ਖਾ ਲੂੰ ਕਿਵੇਂ ਵੀ ਕਰਕੇ,
ਕਿਵੇਂ ਨਾ ਕਿਵੇਂ ਕੁਛ ਤਾਂ ਖਾਏਂਗੀ ਫਿਰ, ਭੁੱਖਾ ਤਾਂ ਨਹੀਂ ਰਹਿਣਾ। ਸੋਚਦੀ ਹਾਂ ਚੱਲ ਆਲੂ ਦੇਖਾਂ ਹੈਗੇ ਤਾਂ ਆਲੂ ਬਣਾ ਲਾਂਗੇ, ਫਰਿੱਜ 'ਚ ਦੇਖਾਂ।
ਕੁਛ ਵੀ ਬਣਾ ਲਓ, ਕੁਛ ਵੀ ਬਣਾ ਲਓ।
ਬੜਾ ਦਾਲ ਸਬਜ਼ੀਆਂ ਤੇ ਔਖਾ ਕਿ ਚਟਨੀ ਬਣਾ ਲਗੇ ਸਾਬਤੀਆਂ ਹਰੀਆਂ ਲਾਲ ਮਿਰਚਾਂ ਪਈਆਂ,
ਚਟਨੀ ਬਣਾ ਲੈ, ਚਟਨੀ।
ਲਾਲ ਮਿਰਚਾਂ ਦੀ ਚਟਨੀ, ਸਾਬਤ
ਨਾਲੇ ਮੈਂ ਵੀ ਖਾ ਲੂੰਗੀ, ਨਾਲੇ ਪ੍ਰੀਤ ਵੀ ਖਾ ਲੂਗੀ ਚਟਨੀ।
ਸਾਬਤ ਮਿਰਚਾਂ ਦੀ ਵਿੱਚ ਦੋ ਗੰਢੇ ਪਾ ਲਾਂ, ਗੰਢੇ ਤਾਂ ਪਾਉਣੇ, ਗੰਢਿਆਂ ਦੇ ਆ ਕੇ ਫੇਰ ਪੰਗਾ ਪੈ ਜੂਗਾ। ਕਲਕਾ ਲਾਂਗੇ ਤੇਲ 'ਚ, ਬਹੁਤ ਸਵਾਦ ਬਣਦੀ।
ਕੋਈ ਨਾ। ਉਹ ਜਿਵੇਂ ਤੂੰ ਪਹਿਲਾਂ ਨਹੀਂ ਬਣਾਈ ਸੀ, ਜਿਵੇਂ ਮੈਂ ਰੋਟੀ ਤੇ ਐਂ ਕਰਕੇ ਖਾ ਲੈਂਦੀ ਸੀ, ਉਵੇਂ ਹੀ ਬਣਾ ਲਈ ਉਹ ਵਾਲੀ।
ਪੋਪਲਾ ਲਾ ਕੇ, ਪੋਪਲਾ ਬਣਾ ਕੇ
ਉਵੇਂ ਹੀ ਜਿਵੇਂ ਉਹ ਵਾਲੀ ਨਹੀਂ ਬਣਾਈ ਸੀ ਜਿਹਨੂੰ ਮੈਂ ਐਂ ਕਰਕੇ ਖਾਂਦੀ ਸੀਗੀ ਐਂ, ਉਹ ਵਾਲੀ ਚਟਨੀ ਬਣਾ ਦੀ ਰਾਇਆਂ ਦੀ।
ਬਣਾ ਦਾਂਗੇ। ਚਟਨੀ ਬਣਾ ਲੈਣੇ, ਲੇਟ ਹੋ ਗਏ ਨਾ, ਪਰ ਬਾਈ ਨਾ ਰੋਟੀ ਲੈ ਕੇ ਜਾਵੇ, ਉਹ ਤਾਂ ਨਹੀਂ ਪਤਾ ਲੈ ਕੇ ਗਿਆ, ਫਿਰ ਉਹਨੂੰ ਵਿਚਾਰੇ ਨੂੰ ਚਟਨੀ ਨਾਲ ਤਾਂ ਨਹੀਂ ਦੇਵਾਂਗੇ। ਆਖਿਆ ਤਾਂ ਹੈ ਨਹੀਂ ਰੋਟੀ ਦਾ ਅੱਜ ਉਹਨੇ ਹਨਾ। ਚਲੋ ਦੇਖਦੇ ਹਾਂ ਕੀ ਵਿਚਾਰ ਬਣਦਾ, ਉੱਠ ਕੇ ਵਿਚਾਰ ਬਣੂਗਾ ਕਿ ਨਾ ਇੱਥੋਂ ਭਾਂਡਿਆਂ ਤੋਂ ਉੱਠਾਂ। ਤੇ ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੇ ਜਸ਼ਨ ਹੋਰਾਂ ਨੂੰ ਤੀਜ ਦੇ ਤਿਉਹਾਰ ਤੇ ਜਾਣਾ ਤਾਂ ਚਾਹੀਦਾ, ਤੇ ਮੈਥੋਂ ਬਿਨਾਂ ਕਿਵੇਂ ਜਾਣਗੀਆਂ ਜੀ ਇਹ ਜਵਾਕੜੀਆਂ ਹਨਾ। ਭੈਣ ਨੇ ਕਮੈਂਟ ਕਰਿਆ, ਬਹੁਤ ਸੋਹਣਾ ਕਮੈਂਟ ਕਰਿਆ, thank you ਭੈਣੇ ਮੇਰੀਆਂ ਧੀਆਂ ਨੂੰ ਸਮਝਣ ਵਾਸਤੇ। ਤੁਹਾਨੂੰ ਵੀ ਪਤਾ ਵੀ ਕੁੜੀਆਂ ਨੂੰ ਹਨਾ ਤੀਆਂ ਦਾ, ਗਿੱਧੇ ਦਾ, ਹਾਰ ਸ਼ਿੰਗਾਰ ਦਾ ਹਨਾ, ਸੂਟ ਵਗੈਰਾ, ਸਲਵਾਰ ਸੂਟ ਪਾਉਣ ਦਾ ਸ਼ੌਂਕ ਹੁੰਦਾ। ਤੇ ਚਲੋ ਹੁਣ ਮਾਲਕ ਨੇ ਵਕਤ ਪਾਇਆ ਹਨਾ, ਮੈਂ ਇਹਨਾਂ ਨੂੰ ਸਮਝਾਤਾ, ਮੈਂ ਕਿਹਾ ਚੱਲ ਨਾਲੇ ਛੋਟੇ ਆ ਵੀ ਮੈਥੋਂ ਬਿਨਾਂ ਤਾਂ ਜਵਾਕੜੀਆਂ ਜਾ ਵੀ ਨਹੀਂ ਸਕਦੀਆਂ ਹਨਾ, ਮੈਂ ਜਾਂਦੀ ਭੈੜੀ ਲੱਗਦੀ ਹਾਂ। ਅੱਗੇ ਇਹ ਗੱਲ ਅੱਜ ਢਾਣੀ 'ਚ ਵੀ ਚੱਲੀ ਸੀ, ਕਾਕੇ ਨੂੰ ਕੋਲੇ ਗੱਲਾਂ ਕਰੀ ਗਏ, ਅਸੀਂ ਆਖਿਆ ਵੀ ਅੱਜ ਨਾ ਪ੍ਰੋਗਰਾਮ ਹੈ ਤੀਆਂ ਦਾ, ਕਹਿੰਦਾ ਆਪਾਂ ਸੋਹਣੇ ਨਹੀਂ ਲੱਗਦੇ ਜਾਂਦੇ, ਵੀ ਜਦੋਂ ਬੰਦੇ ਕਹੀ ਜਾਂਦੇ ਘਰ ਦੇ ਹਨਾ ਵੀ ਆਪਾਂ ਜਾਂਦੇ ਨਹੀਂ ਸੋਹਣੇ ਲੱਗਦੇ, ਫਿਰ ਉੱਤੋਂ ਦੀ ਹੋ ਕੇ ਥੋੜ੍ਹੀ ਜਾਣਾ। ਤੇ ਫੇਰ ਕੋਈ ਪ੍ਰੋਗਰਾਮ ਹੋਇਆ ਜੇ ਸਕੂਲ 'ਚ ਫੰਕਸ਼ਨ ਹੋਇਆ ਨਾ, ਉਦੋਂ ਭਾਗ ਲੈ ਲਈ।
ਸਕੂਲ 'ਚ ਤਾਂ ਫੰਕਸ਼ਨ ਹੋਊਗਾ, ਸ਼ਾਇਦ ਤੋਂ ਹੀ ਹੋਊਗਾ, ਨਹੀਂ ਤਾਂ ਕਰਦੇ ਹੀ ਨਹੀਂ ਹੁੰਦੇ।
ਕਰਨਗੇ ਤੀਆਂ ਦਾ ਕਰਨਗੇ ਸਾਉਣ 'ਚ ਹੁਣ।
ਨਹੀਂ ਕਰਦੇ ਨਹੀਂ ਹੁੰਦੇ, ਅਗਰ ਗਰਮੀ ਬਾਹਲੀ ਹੈ ਨਾ, ਕਰਦੇ ਨਹੀਂ ਹੁੰਦੇ।
ਜੇ ਕਰਤਾ ਪ੍ਰੋਗਰਾਮ ਫਿਰ ਤੂੰ ਭਾਗ ਲੈ ਲਈ।
ਪਾ ਲੂੰ ਮੈਂ ਉਹ ਪਾ, ਮੇਰੇ ਕੋਲ ਹੈਗੀ ਹੈ, ਪਈ ਹੈ ਤੇਰੇ ਸੀਕਰੇਟ ਲੋਕਰ 'ਚ।
ਡੋਰੀ ਹੈਗੀ ਤੇਰੇ ਕੋਲ?
ਉਹ ਛੋਟੇ ਵਾਲੇ।
ਡੋਰੀ ਹੈਗੀ ਹੈ, ਹੋਰ ਆਪਾਂ ਨੂੰ ਕੀ ਚਾਹੀਦਾ?
ਉਹ ਪ੍ਰੀਤ ਦਾ ਮੈਂ ਪਾ ਲੂੰ, ਸੂਟ ਨਹੀਂ ਪਾਉਂਦਾ, ਉਹ ਲਹਿੰਗਾ ਪਾ ਲੂੰ ਜਿਹੜਾ ਪ੍ਰੀਤ ਕੋਲੇ ਹੈ।
ਲਹਿੰਗੇ ਨਾਲ ਫਿਰ ਕੁੜਤੀ ਹੋਰ ਪਾ ਲਈ, ਜਾਂ ਤਾਂ ਆਪਦੀ ਲਹਿੰਗਾ ਆ ਜਾਊਗਾ ਤੇਰੇ?
ਹਾਂ, ਉਹ ਆਜੂ। ਉਹ ਹਰਾ ਹੈ ਨਾ, ਹਰੇ ਨਾਲ ਮੇਰੇ ਕੋਲ ਪਿੰਕ ਪਾ।
ਹਾਂ, ਪਿੰਕ ਜੈਂਪਰ ਪਾ ਕੇ ਉਹਦੇ ਨਾਲ ਹਰਾ ਲਹਿੰਗਾ ਪਾ ਲਈ।
ਹਾਂ, ਠੀਕ ਹੈ।
ਆਪਦੀ ਕੁੜਤੀ ਪਾ ਲਈ ਤੇ ਪ੍ਰੀਤ ਵਾਲਾ ਲਹਿੰਗਾ ਪਾ ਲਈ ਹੈ। ਚੁੰਨੀ ਫਿਰ ਉਹਦੇ ਨਾਲ ਹਰੀ ਚੱਲੂਗੀ।
ਪਿੰਕ ਚੁੰਨੀ ਨਹੀਂ।
ਚੁੰਨੀ ਮੇਰੇ ਕੋਲ ਹੈਗੀ, ਉਹ ਲੈ ਲਈ।
ਹਰੀ ਲੈ ਲੂੰ।
ਚਿੱਟੀ ਕੁੜਤੀ ਨਾਲ ਨਹੀਂ।
ਜਾਂ ਤਾਂ ਮੈਨੂੰ ਹਰਾ ਕੁੜਤੀ ਸਮਾਉਣੀ ਪਊ, ਹੈਗੀ ਸੀ ਮੇਰੇ ਕੋਲ, ਉਹ ਪੀੜੀ ਹੋ ਗਈ, ਬਸ ਉਹਨੂੰ ਖੁੱਲਾ ਕਰ ਦੋ।
ਮਹਿੰਦੀ ਰੰਗੀ ਆ ਉਹ ਪੁੱਤ, ਹਰੀ ਥੋੜੀ ਹੈ। ਮਹਿੰਦੀ ਰੰਗੀ ਤਾਂ ਕਿੱਥੇ ਫਿਰ ਉਹਦੇ ਨਾਲ ਹਰੇ ਨਾਲ ਚੱਲੂਗੀ? ਜਾਂ ਤਾਂ ਆਲ ਓਵਰ ਹੋਵੇ ਤੇ ਜਾਂ ਉਹਦੇ ਨਾਲ ਰੈੱਡ ਹੀ ਹੋਵੇ, ਰੈੱਡ ਨਾਲ ਰੈੱਡ ਝੱਗੇ ਨਾਲ ਤੇ ਹਰਾ
ਐਂ ਕਰਾਂਗੇ, ਜਿੱਦੇ ਮੰਮੀ ਤੇਰੇ ਕੋਲ ਪੈਸੇ ਹੋਏ, ਦੱਸ ਦੇਣੀ ਹੈ ਉਹ ਗੀਤ ਦਾ ਫੰਕਸ਼ਨ ਕਰਨੀ ਹੈ ਕਿ ਨਹੀਂ। ਅਗਰ ਤੇਰੇ ਕੋਲ ਪੈਸੇ ਹੋਏ ਨਾ ਤਾਂ ਮੈਨੂੰ ਸਿਲਵਾਈ ਦਵਾ ਦੀ ਹਰੀ ਜੀ।
ਸਿਉਂਤਾ ਸਤਾ ਮਿਲ ਜੂਗਾ?
ਹੂੰ। ਹੂੰ।
ਦੇਖਦੇ ਹਾਂ ਫਿਰ ਕੀ ਬਣਦਾ। ਹਜੇ ਤਾਂ ਪਤਾ ਨਹੀਂ ਕਦੋਂ ਕਰਨਗੇ ਫੰਕਸ਼ਨ।
ਕਹਿਣੀ ਆ, ਜਾਂ ਤਾਂ ਸ਼ਾਇਦ ਤੋਂ ਹੀ ਕਰਨੀ ਹੈ।
ਕਰ ਤਾਂ ਦੇਣਗੇ ਪ੍ਰੋਗਰਾਮ ਤਾਂ ਬਣਾਉਣਗੇ।
ਸ਼ਾਇਦ ਤੋਂ ਮੰਮੀ, ਗਰਮੀ ਪਤਾ ਕਿੰਨੀ ਹੈ, 2 ਮਿੰਟ ਬਹਿ ਜਾਈਏ ਮੁੜਕਾ ਆਉਣ ਲੱਗ ਜੂਗਾ।
ਤੈਨੂੰ ਤਾਂ ਬਾਹਲਾ ਆਉਂਦਾ ਭੈਣੇ ਮੁੜਕਾ।
ਮੈਨੂੰ ਬਾਹਲਾ।
ਬਾਹਲਾ ਆਉਂਦਾ। ਸਾਉਣ ਭਾਦੋਂ ਤਾਂ ਹੀ ਹੁੰਦੇ 2 ਮਹੀਨੇ। ਚਲੋ ਜੀ, ਵੀਡੀਓ ਲੌਂਗ ਹੋ ਜੂਗੀ, ਸਾਡੀਆਂ ਗੱਲਾਂ ਨਹੀਂ ਮਾਵਾਂ ਧੀਆਂ ਦੀਆਂ ਮੁੱਕਦੀਆਂ। ਲਓ ਜੀ, ਆਪਾਂ ਬਣਾਉਣੇ ਅੱਜ ਕੜ੍ਹੀ। ਥੋੜਾ ਜਿਹਾ ਪਾ ਕੇ ਨਾ ਬੇਸਣ ਅਸੀਂ ਬਣਾਵਾਂਗੇ ਥੋੜੀ ਜਿਹੀ ਕੜ੍ਹੀ, ਕਿਉਂਕਿ ਬਾਹਲੀ ਬਣਾਉਣ ਦਾ ਕੋਈ ਫਾਇਦਾ ਨਹੀਂ ਜਦੋਂ ਬਚਦੀ ਰਹਿੰਦੀ ਹੈ ਕਿ ਨਹੀਂ। ਕੈਮਰਾਮੈਨ ਜੀ ਆਪਣਾ ਜਸ਼ਨ ਹੈ ਤੇ ਜਸ਼ਨ ਹੁਣ ਕਹੀ ਤੂੰ ਗੱਲਾਂ ਹੀ ਸੁਣਾਉਣੋਂ ਹਟ ਗਿਆ।
ਉਈ।
ਹੁਣ ਆਪਾਂ ਜੀਰਾ ਪਾਉਣੋਂ ਹਟ ਗਏ ਨਾ ਸਬਜ਼ੀ ਦੇ ਜਸ਼ਨ, ਇੰਨਾ ਕੁ ਪਿਆ ਹੀ ਹੈ ਉਹਦੇ ਦਾ ਬਚਿਆ।
ਸਾਰਾ ਪਾ ਦੇ।
ਨਹੀਂ ਪੁੱਤ, ਇੰਨਾ ਕੁ ਪਾਉਣਾ। 2-4 ਦਿਨ ਹੋਰ ਸਰ ਜੂਗਾ। ਤੇ ਅਸੀਂ ਇੱਕ ਗੰਢਾ ਚੀਰਿਆ, ਅੱਖਾਂ ਵੀ ਗੀਤ ਗਾਉਂਦੇ। ਬਸ ਇੱਕ ਗੰਢਾ ਚੀਰ ਕੇ ਤੜਕਾ ਲਾਵਾਂਗੇ ਅਸੀਂ ਬਸ।
ਤੇ ਹੋਰ ਕੀ ਸਮੱਗਰੀ ਹੈ?
ਹੋਰ ਹੈ ਹੀ ਨਹੀਂ ਸਮੱਗਰੀ।
ਉਹ ਸੀ ਆਪਣਾ ਕੜ੍ਹੀ ਦਾ ਸਮੱਗਰੀ।
ਕੜ੍ਹੀ ਦਾ ਸਮੱਗਰੀ, ਕੜ੍ਹੀ ਕਾ ਸਮੱਗਰੀ।
उसके बाद गंडे डालेंगे।
ਬਸ ਹੋਰ ਕੁਝ ਨਹੀਂ ਪਾਉਂਦੇ।
और हमारा
ਟਮਾਟਰ ਲਿਆਂਦਾ ਨਹੀਂ ਤੇ ਨਾ ਹਰੀ ਮਿਰਚ ਲਿਆਂਦੀ ਹੈ। ਜਿੱਦੇ ਗਏ ਨਾ ਬਾਜ਼ਾਰ, ਉਹਦੇ ਸਬਜ਼ੀ ਸੁਬਜ਼ੀ ਲਿਆਵਾਂਗੇ ਇਕੱਠੀ।
ਮੰਮੀ, ਬਾਜ਼ਾਰ ਜਾਣ ਦੀ ਲੋੜ ਹੀ ਨਹੀਂ, ਘਰ ਹੀ ਮੰਗਾ ਲਾਂਗੇ।
ਨਾ।
RCM ਤੋਂ।
ਮਿਰਚਾਂ ਘਰੇ ਕਿਵੇਂ ਆਉਣਗੀਆਂ ਯਾਰ?
ਹਰੀਆਂ ਮਿਰਚਾਂ।
ਹਰੀਆਂ ਮਿਰਚਾਂ ਤੇ ਟਮਾਟਰ ਤੇ ਇੱਕ ਬਸ ਰਾਈ ਰੂਈ ਲੈ ਲਾਂਗੇ।
ਠੀਕ ਹੈ। ਤੇ ਬਾਕੀ ਅਗਰ ਨੂਨ ਮਿਰਚ ਦੀ ਲੋੜ ਹੋ ਤਾਂ RCM।
ਹਾਂ, ਉਹ ਤਾਂ ਹੈ, ਉੱਥੋਂ ਮੰਗਾ ਥੋੜੀ ਜਿਹੀ ਬਣਾਉਣੇ ਆ ਅਸੀਂ, ਹਨਾ ਵੀ ਜਸ਼ਨ?
ਹੂੰ।
ਮੱਖੀਆਂ ਤਾਂ ਨਹੀਂ ਖਾਂਦੀਆਂ ਤੈਨੂੰ?
ਹਜੇ ਤਾਂ ਘੱਟ ਖਾਂਦੀਆਂ ਹੁਣ।
ਹੂੰ।
ਹਜੇ ਤਾਂ ਦੋ ਲੱਗ ਰਹੀਆਂ ਮੈਨੂੰ ਖਾਣ।
ਪਹਿਲਾਂ ਸਾਡੀ ਸਲਾਹ ਸੀ ਵੀ ਅਸੀਂ ਲਾਲ ਮਿਰਚਾਂ ਦੀ ਬਣਾ ਲਈਏ ਚਟਨੀ। ਫੇਰ ਭਾਈ ਲਾਲ ਮਿਰਚਾਂ ਦੀ ਚਟਨੀ ਮੈਂ ਕਿਹਾ ਬਾਈ ਨਾ ਜੇ ਰੋਟੀ ਵਿਚਾਰਾ ਵੀ ਕਿਤੇ ਐ ਨਾ ਕਹਦੇ ਵੀ ਰਮਨ ਰੋਟੀਆਂ ਲਾ ਦੀ ਚਾਰ ਕੁ। ਫਿਰ ਮੈਂ ਕਿਹਾ ਚਟਨੀ ਨਾਲ ਕੀ ਫੜਾਵਾਂਗੇ। ਤੇ ਫਿਰ ਆਪਾਂ ਇਸ ਕਰਕੇ ਮੈਂ ਕਿਹਾ ਚੱਲ ਕੜੀ ਬਣਾ ਲੈਨੇ, ਕਿੰਨੇ ਦਿਨ ਹੋ ਗਏ ਬਣਾਈ ਨੂੰ। ਗੰਢੇ ਜਸ਼ਨਾ ਨਹੀਂ ਖਾਂਦਾ। ਰਾਤ ਹੁਣ ਅਸੀਂ ਗੰਢਿਆਂ ਦੀ ਦਾਲ ਬਣਾਈ ਤੇ ਮੂੰਹ ਤੇ ਨਹੀਂ ਧਰੀ। ਫਿਰ ਹੁਣ ਜਦੋਂ ਜਵਾਕ ਖਾਵੇ ਨਾ ਉਦੋਂ ਉਹ ਕੀ ਫਾਇਦਾ ਫਿਰ ਦਾਲ ਸਬਜ਼ੀ ਬਣਾਈ ਦਾ, ਜਦੋਂ ਜਵਾਕ ਖਾਵੇ ਨਾ। ਸਕੂਲ ਦਾ ਕੰਮ ਹੋ ਗਿਆ ਜਸ਼ਨ ਸਾਰਾ?
ਬਸ ਇੱਕ ਤਾਂ ਕੰਪਿਊਟਰ ਦੀ ਨੋਟਬੁੱਕ ਕੰਪਲੀਟ ਕਰਨੀ ਹੈ।
ਕਿੰਨੇ ਕੁ ਪੇਜ ਆ ਉਹਦੇ?
ਦੋ ਹੀ ਹੈ।
ਬਸ।
ਹੂੰ। ਤੇ ਇੱਕ ਮੈਥ ਦਾ ਹੈ।
ਕਰ ਲੈ ਫਿਰ ਤੂੰ ਕੰਮ ਆ, ਵੀਡੀਓ ਬਣਾ ਕੇ ਕਰ ਲੈ ਹਨਾ।
ਗਰਮੀ ਕਿਹੜਾ 2 ਮਿੰਟ ਮੁਰਗਾ ਸਿਖਾ ਲਾਂ।
ਗਰਮੀ ਦਾ ਮੁੜਕਾ ਤਾਂ ਹੀ ਆਉਂਦਾ, ਕੀ ਕਰ ਗਿਆ 2 ਮਹੀਨੇ ਦਾ ਨਾ ਪੁੱਛਣਾ ਬਸ ਜਮੀ ਮਾਰ ਹੀ ਦਊਗਾ ਰੱਬ। ਹਜੇ ਜੇਠ ਹਾੜ ਵਧੀਆ ਹੁੰਦਾ ਗਾ, ਜਦੋਂ ਮਤਲਬ ਨਹਾ ਲੈਣੇ ਆ ਹਨਾ, ਚਲੋ ਕੂਲਰ ਪੱਖੇ ਪਾਣੀ ਪਾ ਲੈਣੇ ਕੂਲਰ 'ਚ ਤੇ ਆਪਦਾ ਵਧੀਆ ਹਵਾ ਆਉਂਦੀ ਠੰਡੀ ਠੰਡੀ। ਇਹ ਤਾਂ ਜੇ ਕੂਲਰ ਲਾ ਲੈਣੇ ਆ ਤਾਂ ਚਮਾਸਾ ਬਣੀ ਜਾਂਦਾ ਅੰਦਰ, ਹੋਰ ਹੀ ਬਣੀ ਜਾਂਦਾ ਕੀ ਕਰੀਏ। ਤੇ ਆਪਾਂ ਬਣਾਵਾਂਗੇ ਕੜੀ ਥੋੜੀ ਜੀ, ਕਿਉਂਕਿ ਜਸ਼ਨਾ ਕੜੀ ਵੀ ਨਹੀਂ ਖਾਂਦਾ। ਕੀ ਖਾਏਗਾ? ਖਾਂਦਾ ਨਹੀਂ ਕੜੀ ਫੇਰ?
ਆਪਦੇ ਵਾਸਤੇ ਬਣਾ ਲਓ ਤੁਸੀਂ।
ਹਾਂ, ਬਸ ਥੋੜੀ ਜਿਹੀ ਬਣਾਵਾਂਗੇ, ਬਾਹਲੀ ਬਣਾਉਂਦੇ ਨਹੀਂ। ਤੇ ਦੁੱਧ ਗਰਮ ਕਰਦੇ ਆ ਨਾਲ ਦੀ ਨਾਲ ਹਨਾ। ਤੇ ਆਹ ਧੋਣ ਵਾਲੇ ਆ ਭਾਂਡੇ, 2 ਲੀਟਰ ਦੀ ਬੋਤਲ ਇੰਨੀ ਕੁ ਰਹਿ ਗਈ। ਵੀ ਦੀ ਬਾਹਲੀ ਲਾਗਤ ਹੈ ਨਾ ਹਰੇਕ ਚੀਜ਼ ਦੀ। ਤੇ ਬਾਕੀ ਹਨਾ ਪਲੀਜ਼ ਮੱਖੀਆਂ ਤਾਂ ਹੀ ਖਾਂਦੀਆਂ, ਕੋਈ ਨਹੀਂ ਪਤਾ।
ਮੱਖੀਆਂ ਖਾਈ ਜਾਂਦੀਆਂ।
ਕੱਲ ਨੂੰ ਤਾਂ ਸਕੂਲ ਜਾਣਾ ਫਿਰ।
ਉਹ ਉੱਥੇ ਲਾਈਟ ਗਈ, ਹੋਰ ਵੀ ਜ਼ਿਆਦਾ ਮੁੜਕਾ ਆਊਗਾ।
ਕਿੱਥੇ?
ਸਕੂਲ 'ਚ ਲਾਈਟ ਗਈ ਤਾਂ ਹੋਰ ਵੀ ਜ਼ਿਆਦਾ ਮੁੜਕਾ ਆਊਗਾ।
ਜਨਰੇਟਰ ਹੈ ਨਹੀਂ ਉੱਥੇ?
ਹੂੰ ਹੂੰ।
ਪਿਆ ਤਾਂ ਹੈ ਇੱਧਰ।
ਲੋ ਚਲਾਉਂਦੇ ਹੀ ਨਹੀਂ।
ਇੱਥੇ ਵੈਨਾਂ ਜਿਹੀਆਂ ਖੜਦੀਆਂ ਹੁੰਦੀਆਂ ਹੈ, ਚਲਾਉਂਦੇ ਨਹੀਂ ਫੇਰ ਹਨਾ ਔਖਾ ਜਵਾਕਾਂ ਨੂੰ।
ਚਲਾਉਂਦੇ ਹੀ ਨਹੀਂ।
ਆ ਜਿਹੜੇ ਵੱਡੇ ਵੱਡੇ ਸਕੂਲ ਏਸੀ ਲੱਗੇ ਹੁੰਦੇ ਕਲਾਸਾਂ 'ਚ।
ਹੂੰ, ਹਰ ਇੱਕ ਕਲਾਸ 'ਚ ਐਸੇ ਲੱਗੇ ਹੁੰਦੇ ਆ।
ਤੇ ਸਕੂਲ ਦੇ ਹਿਸਾਬ ਨਾਲ ਪੁੱਤ ਉਹ ਲੈਂਦੇ ਵੀ 50-50 ਹਜ਼ਾਰ ਰੁਪਈਆ ਸਾਲ ਦਾ ਹੋਣਗੇ।
ਪਿਆ ਮੰਮੀ ਕਿੰਨਾ ਹੁੰਦਾ ਪਿਆ, ਨਾਲ ਨਾ ਦੋ ਦੁਕਾਨਾਂ ਪੈ ਜੇ ਆਪਣੀਆਂ।
ਦੁਕਾਨਾਂ ਤਾਂ ਪੈ ਜਾਣਗੀਆਂ, ਉਹ ਗੱਲ ਕਰਦੀ ਐ ਮੈਂ ਕਿਹਾ ਵੀ ਉਹ ਜਿਹੜੇ ਦਾਖਲਾ ਫੀਸ ਇੱਕ ਬੱਚੇ ਦਾ ਸਾਲ ਦਾ 50-60 ਹਜ਼ਾਰ ਲੈਂਦੇ ਐ, ਫੇਰ ਹੀ ਏਸੀ 'ਚ ਬਿਠਾਉਂਦੇ ਬੱਚਿਆਂ ਨੂੰ। ਐਂ ਕਹਿੰਦੀ ਮੈਂ ਪੁੱਤ, ਗੱਲ ਤਾਂ ਐਂ ਕਰਦੀ।
ਸਸਤੇ ਸਕੂਲਾਂ 'ਚ ਫਿਰ ਤੁਹਾਨੂੰ ਏਸੀ ਕਿੱਥੋਂ ਲਾ ਦੇਣਗੇ? ਤੇ ਚਲੋ ਜੀ, ਕਿਤੇ ਮੇਰੀ ਕੁੜੀ ਨੂੰ ਮੱਖੀਆਂ ਨਾ ਖਾ ਜਾਣ, ਆਪਾਂ ਫੇਰ ਮਿਲਦੇ ਹਾਂ। ਤੇ ਲਓ ਜੀ, ਦਾਲ ਸਬਜ਼ੀ ਆਪਣੀ ਮਤਲਬ ਕੜ੍ਹੀ ਬਣ ਗਈ ਹਨਾ, ਤੇ ਦੁੱਧ ਆਪਣਾ ਗਰਮ ਹੋਈ ਜਾਂਦਾ। ਤੇ ਚਲੋ ਮੈਂ ਕਿਹਾ ਹਨਾ ਆਪਾਂ ਵੀਡੀਓ the and ਕਰ ਦਈਏ। ਤੇ ਤੁਹਾਨੂੰ ਪਤਾ ਮਾੜੇ ਮਾੜੇ ਨਾਲ ਹਨਾ ਅਪਲੋਡ ਕਰਦੇ ਕਰਾਉਂਦੇ ਵੀਡੀਓ ਲੇਟ ਹੋ ਜਾਂਦੀ ਹੈ ਹਨਾ। ਤੇ ਹੁਣ ਅਪਲੋਡ ਕਰਾਂਗੇ ਕਿਤੇ ਤੁਹਾਡੇ ਕੋਲੇ ਹਨਾ 7, 7:30, 8 ਵਜੇ ਆਊਗੀ ਵੀਡੀਓ। ਤੇ ਬਾਕੀ ਸਪੋਰਟ ਕਰੋ ਪਲੀਜ਼ ਸਾਡੇ ਚੈਨਲ ਨਾਲ, ਤੇ ਸਪੋਰਟ ਬਣਾਈ ਰੱਖੋ ਹਨਾ, ਤੇ ਆਪਾਂ ਨੂੰ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚਾ ਦਿਓ ਹਨਾ। ਇੱਕ ਸੁਪਨਾ ਦੇਖਿਆ ਮੰਜ਼ਿਲ ਹਨਾ, ਇੱਕ ਵੀ ਐਂ ਸੋਚਿਆ ਵੀ ਮੰਜ਼ਿਲ ਤੱਕ ਪਹੁੰਚਣਾ ਹਨਾ। ਤੇ ਪਲੀਜ਼ ਮੇਰੇ ਪੁੱਤ ਦਾ ਜਸ਼ਨ ਦਾ ਸੁਪਨਾ ਜਲਦੀ ਤੋਂ ਜਲਦੀ ਪੂਰਾ ਕਰ ਦਿਓ। ਤੇ ਇਹਦਾ ਸੁਪਨਾ ਬਹੁਤ ਵੱਡਾ ਹੈਗਾ, ਤੇ ਅੱਜ ਵੀ ਇਹਨੇ ਜ਼ਿਕਰ ਕਰਿਆ ਦੁਕਾਨ ਦਾ ਹਨਾ। ਤੇ ਚਲੋ ਜੀ ਬਸ ਹਨਾ ਰੋਟੀ ਵਗੈਰਾ ਬਣਾਉਣੇ ਆ ਅਸੀਂ, ਦੁੱਧ ਆਪਣਾ ਗਰਮ ਹੋਈ ਜਾਂਦਾ, ਨਾਲ ਦੀ ਨਾਲ ਗਰਮ ਹੋ ਜਾਊਗਾ, ਫਿਰ ਆਪਾਂ ਬਣਾਉਣੇ ਆ ਰੋਟੀ, ਰੋਟੀ ਬਣਾ ਕੇ ਖਾ ਲਾਂਗੇ। ਤੇ ਜਸ਼ਨ ਹੁਣ ਆਪਦਾ ਸਕੂਲ ਦਾ ਕੰਮ ਕਰਦਾ ਹੈ, ਆਏਂ ਨਹੀਂ ਮੂੰਹ ਕਰਦੇ ਹੁੰਦੇ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਸ਼ਨ ਹਟਦਾ ਨਹੀਂ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਪਲੀਜ਼ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਆ ਕਰੋ ਵੀਡੀਓ ਹਨਾ, ਤੇ ਪਲੀਜ਼ ਐਡ ਵਗੈਰਾ ਫੁੱਲ ਵਾਚ ਕਰ ਲਿਆ ਕਰੋ।
ਵੀਡੀਓ ਦੇਖਣ ਲਈ,
ਚਲੋ ਜੀ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਕਿਸੇ ਹੋਰ ਵੀਡੀਓ ਦੇ ਨਾਲ।
ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।
ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ। Bye bye.